ਜੋੜੀਆਂ ਆ ਗਿਆ ਪਿੱਛੇ ਜੋ ਪਿੱਛੇ ਜਾ ਪਿੱਛੇ।
ਨਿਹੰਗ ਸਿੰਘਾਂ ਤੋਂ ਡਰਦੇ ਆ ਲੋਕ।
ਤੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਹੋ ਗਿਆ ਇੱਥੇ। ਨਿਹੰਗ ਸਿੰਘ ਦੂਰ ਦੂਰ ਤੋਂ ਆਉਂਦੇ ਨੇ ਪੰਜਾਬ ਤੋਂ। ਉਹ ਹਾਥੀ ਆ ਚੁੱਕੇ ਹੈ ਹੋਲੇ ਮੁਹੱਲੇ ਵਿੱਚ, ਦੇਖ ਸਕਦੇ ਹੋ ਤੁਸੀਂ। ਦੇਖੋ
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਤਿ ਸ੍ਰੀ ਅਕਾਲ।
ਇਸ ਤਰੀਕੇ ਨਾਲ ਕਰਤੱਵ ਦਿਖਾਉਂਦੇ ਨੇ, ਦੇਖ ਸਕਦੇ ਹੋ।
ਉਸ ਪੌੜੀਆਂ ਨੂੰ ਉੱਪਰ ਆਉਣ ਗਏ।
तो ये आप देख सकते हैं ਨਿਹੰਗ ਸਿੰਘ ਜੋ ਹੈ ਤਿਆਰ ਬਰ ਤਿਆਰ ਹੋ ਕੇ ਆਂਦੇ ਨੇ।
ਆਪਾਂ ਦਰਸ਼ਨ ਪਤਾ ਕੀ ਕਰਨ ਆਏ ਆ? ਜਦੋਂ ਲੋਕੀ ਗਾਰਿਆਂ ਦੇ ਨਾਲ ਹੋਲੀਆਂ ਖੇਡਦੇ ਸੀ ਨਾ, ਸਤਿ ਸ੍ਰੀ ਅਕਾਲ। ਤੇ ਸੰਗਤ ਨੂੰ ਬੇਨਤੀ ਆ, ਆਨੰਦ ਲਓ, ਪਰ ਜੈਕਾਰੇ ਛੱਡੋ। ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗੇ ਮੇਰਾ ਖਾਲਸਾ ਪੰਥ ਜਿਹੜਾ ਇਹਨਾਂ ਨੂੰ ਭੁੱਲਿਆ ਨਹੀਂ ਲੈ ਕੇ ਜਾਣਾ।
ਆ ਰਹੇ ਹਾਂ ਅਸੀਂ ਔਰ ਕਿਰਪਾਨਾਂ ਨਾਲ ਬਾਬਾ ਜੀ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਦਿਖਾ ਰਹੇ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਅੰਮ੍ਰਿਤ ਸੰਚਾਰ ਸਾਨੂੰ ਗੁਰਸਿੱਖੀ ਜੀਵਨ ਜਿਹੜਾ ਬਖਸ਼ਿਸ਼ ਕਰੋ, ਸਾਨੂੰ ਕੇਸ ਦਾੜ੍ਹੇ ਸੋਹਣੇ ਲੱਗਣ। ਤੇ ਬੇਨਤੀ ਆ ਪੰਜਾਬ ਦੀ ਸਾਰੀ ਸੰਗਤ ਨੂੰ ਬੇਨਤੀ ਆ ਕਿ ਜਿਹੜੇ ਨਸ਼ਿਆਂ ਦਾ ਤਿਆਗ ਕਰਕੇ ਗੁਰੂ ਵਾਲੇ ਬਣੀਏ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਬਣਨਾ ਆਪਾਂ ਕਿਸੇ ਹੋਰ ਦੇ ਨਹੀਂ ਬਣਨਾ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਹੀ ਚੱਕਰਵਰਤੀ ਜਿਹੜਾ ਉਹਦੀਆਂ ਤਰਮਾ ਕਰਨ ਦਾ ਰੱਬ ਹੈ। ਧਰਮਰਾਜ ਯਮਰਾਜ ਦਾ ਕਿ ਉਹਦੇ ਮੁਨਸ਼ੀ ਦੇ ਮੈਨੇਜਰ ਹੋ ਸਕਦੇ ਨੇ, ਉਹਦੇ ਅੱਗੇ ਉਹਦੇ ਨੌਕਰ ਹੋ ਸਕਦੇ ਨੇ।
ये जो है स्टेज है, यहाँ पर आप देख सकते हैं, यहीं से बैठकर आप जो है यहाँ पर घुड़सवारी देख सकते हैं, चारों तरफ देख सकते हैं। और यहाँ निहंग सिख जो है आने चालू हो चुके हैं और धीरे धीरे करके पूरा ये ग्राउंड जो है भर जाएगा। अभी देखना आप वीडियो के अंदर पूरा भर जाने वाला है।
ਇੱਕ ਨਿਹੰਗ ਸਿੰਘਾਂ ਦੇ ਵਿੱਚ ਬੜੀ ਵੱਡੀ ਮਿਸਾਲ ਆ। ਨਿਹੰਗ ਸਿੰਘਾਂ ਤੋਂ ਡਰਦੇ ਆ ਲੋਕ। ਜਿੰਨੇ ਐਕਟਰ
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਮਹਾਰਾਜ ਜੀ ਦੇ ਚਰਨਾਂ ਨੂੰ ਪਾਵੇ।
ਵਾਹਿਗੁਰੂ ਵਾਹਿਗੁਰੂ।
ਦੇਖੋ ਤਿਆਰ ਬਰ ਤਿਆਰ ਜਿਹੜੇ ਸਿੰਘ ਨੇ ਆ ਚੁੱਕੇ ਨੇ ਮੈਦਾਨ ਵਿੱਚ।
ਪਾਤਸ਼ਾਹ ਦਾ ਘੋੜੇ ਦਾ ਨਿਸ਼ਾਨ ਹੋਏਗਾ।
ਘਾਟਾ ਪਏਗਾ ਘੋੜੇ ਦਾ ਤੇ ਘੋੜਿਆਂ ਨੂੰ ਤੇ ਸਿੰਘਾਂ ਨੂੰ ਜਿਹੜੀ ਸੇਵਾ ਖੁੱਲ੍ਹੀ ਚਾਹੀਦੀ ਹੈ, ਕਿਉਂਕਿ ਘੋੜਾ ਭੱਜਣ ਲੱਗਿਆ
ਇਹ ਤੋਪ ਚੱਲ ਰਹੀ ਹੈ ਨੇ। ਦੇਖੋ।
ਮੁਹੱਲੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਜੀ।
ਸੋ ਜਿੱਥੇ ਆਪਾਂ ਖਾਲਸੇ ਪੰਥ ਦਾ ਹੋਲਾ ਮਹੱਲਾ
ਬਹੁਤ ਬਹੁਤ ਜ਼ਿਆਦਾ ਵਧਾਈ ਹੈ। ਬਹੁਤ ਖੁਸ਼ੀ ਹੁੰਦੀ ਹੈ ਜੀ ਇੰਨੇ ਪਿਆਰੇ ਸਿੰਘ ਦੇਖ ਕੇ ਜੀ, ਨੀਲਾ ਬਾਣਾ ਦੇਖ ਕੇ ਜੀ। ਆਪਾਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਨੀਲਾ ਹੀ ਬਾਣੇ ਬਖਸ਼ਿਆ ਜੀ।
ਆਪਾਂ ਮਨਾਉਣ ਵਾਸਤੇ ਆਏ ਆ ਦੇਸ਼ਾਂ ਵਿਦੇਸ਼ਾਂ ਤੋਂ।
ਨੀਲੇ ਬਾਣੇ ਦਾ ਇਹੀ ਹੈ ਜੀ, ਨੀਲੇ ਬਾਣੇ ਨਾਲ ਆਪਾਂ ਨੂੰ ਡਰ ਨਹੀਂ ਲੱਗਦਾ ਜੀ।
ਉੱਥੇ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਖਾਲਸਾ ਜਿਹੜੇ ਨਾ ਮੋਟਰਸਾਈਕਲ ਵਾਲੇ, ਜਿਨ੍ਹਾਂ ਨੇ ਮੋਟਰਸਾਈਕਲ ਤੇ ਹੱਥ ਛੱਡ ਕੇ ਆਪਣੀਆਂ ਦੌੜਾਂ ਲਾ ਕੇ ਸਿੰਘਾਂ ਨੇ ਥੱਕਦੇ ਨੇ, ਉਹਨਾਂ ਦਾ ਵੀ ਕਾਲ ਆਇਆ ਸੀ, ਉਹਦਾ ਤੇ ਧੰਨਵਾਦ ਹੈ।
ਸਾਇੰਸਦਾਨ ਨੇ ਤਾਂ ਹੁਣ ਦੱਸਿਆ ਹੈ ਵੀ ਤੁਹਾਨੂੰ ਨੀਲੇ ਰੰਗ ਨਾਲ ਡਰ ਨਹੀਂ ਲੱਗਦਾ ਜੀ। ਕਲਗੀਆਂ ਵਾਲੇ ਪਾਤਸ਼ਾਹ ਕਈ ਸਮੇਂ ਤੋਂ ਪਹਿਲਾਂ ਦੱਸ ਗਏ ਜੀ ਵੀ ਨੀਲੇ ਰੰਗ ਨਾਲ ਡਰ ਨਹੀਂ ਲੱਗਦਾ। ਇਹ ਤੀਰ ਕਮਾਨ ਵਾਹਿਗੁਰੂ ਜੀ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਹੈ ਜੀ।
ਤੇ ਜਿਹੜੇ ਜਲ ਦੀ ਸੇਵਾ ਕਰ ਰਹੇ ਨੇ ਨਾ, ਆਈ ਹੋਈ ਸੰਗਤ ਵਾਸਤੇ ਗਰਮੀ ਬਹੁਤ ਹੈ, ਉਹਨਾਂ ਨੂੰ ਬੇਨਤੀ ਹੈ ਲਿਫਾਫੇ ਤੇ ਬੋਤਲਾਂ।
ਜਿਵੇਂ ਦੂਰ ਤੋਂ ਆਪਣੇ ਦੁਸ਼ਮਣ ਆਉਂਦੇ ਸੀ ਜੀ, ਕਈ ਵਾਰ ਗੋਲੀ ਦਾ ਵਾਰ ਨਹੀਂ ਸੀ ਚੱਲਦਾ, ਫਿਰ ਉਹ ਤੀਰ ਕਮਾਨ ਕੰਮ ਆਉਂਦਾ ਸੀ।
ਇਹ ਤੁਸੀਂ ਦੇਖ ਸਕਦੇ ਹੋ ਸ਼ਸਤਰ ਪਾ ਕਰ ਨਿਹੰਗ ਸਿੰਘ ਤਿਆਰ ਬਰ ਤਿਆਰ ਹੋ ਕੇ ਜਾ ਰਹੇ ਨੇ।
ਨਮਸਕਾਰ ਕਰਕੇ ਇੱਥੇ ਗਰਾਊਂਡ ਦੇ ਵਿੱਚ ਪਹੁੰਚਣਾ। ਆਪਾਂ ਸਾਰਿਆਂ ਨੇ ਖਾਲਸੇ ਦਾ ਜਹੋ ਜਲਾਲ ਦੇਖਣਾ। ਤੁਸੀਂ ਦੇਖਣਾ ਥੋੜ੍ਹੀ ਦੇਰ ਤੱਕ ਕਿਵੇਂ ਘੋੜਿਆਂ ਦੀਆਂ ਦੌੜਾਂ ਲੱਗਦੀਆਂ ਔਰ ਕਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸੱਚਖੰਡ ਨੂੰ ਪੜ੍ਹਿਓ, ਦਰਸ਼ਨ ਕਰਿਓ। ਸਰਬ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਓ, ਦਰਸ਼ਨ ਕਰਿਓ। ਜਦੋਂ ਤੁਸੀਂ ਗੁਰੂ ਕੀ ਬਾਣੀ ਪੜ੍ਹੋਗੇ ਤੇ ਮੇਰੇ ਨਾਲ ਤੁਹਾਡੀਆਂ ਗੱਲਾਂ ਹੋਣਗੀਆਂ।
ਖਿੱਚ ਕੇ ਖਿੱਚ ਕੇ।
ਦੇ ਨਿਸ਼ਾਨ ਸਾਹਿਬ ਧੌਂਸੇ ਨਗਾਰੇ ਨਿਹੰਗ ਸਿੰਘ ਜਥੇਦਾਰ ਸਾਹਿਬਾਨ ਫੌਜਾਂ ਪਹੁੰਚ ਰਹੀਆਂ ਹਨ ਭਾਈ ਧਿਆਨ ਦੇ ਨਾਲ।
ਦੇਖੋ ਇਸ ਤਰੀਕੇ ਨਾਲ ਘੋੜਸਵਾਰੀਆਂ ਕਰਦੇ ਨੇ। ਓਏ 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 ਘੋੜਾ, ਓਏ ਦੇਖੋ ਘੋੜਾ ਭੱਜਿਆ।
ਨਾ ਤੇ ਸਿੰਘਾਂ ਦੀ ਪਰੇਡ ਆ ਤੇ ਨਾ ਘੋੜਿਆਂ ਦੀ।
ਇਹ ਕੀ ਹੋ ਗਿਆ
ਆਪ ਹੀ ਬਚੋ।
ਭਾਈ?
ਪ੍ਰਸ਼ਾਸਨ ਵੀ ਚੰਗਾ ਪ੍ਰਬੰਧ ਕਰ ਹੀ ਰਿਹਾ ਵਾ, ਪਰ ਤੁਸੀਂ ਮੰਨਣ ਵਾਲੇ ਕਿੱਥੇ?
ਘੋੜਿਆਂ ਕੋਲੋਂ ਬਚ ਕੇ ਰਹਿਣਾ ਪੈਂਦਾ ਭਾਈ, ਕਿੱਧਰ ਵੀ ਕੁਝ ਜਾਂਦਾ ਨੇ
ਇਸ ਕਰਕੇ ਭਾਈ ਆਪਣਾ ਬਚਾਅ ਆਪ ਕਰੀਏ। ਮੈਂ ਆਪ ਜੀ ਨੂੰ ਕਵਿਤਾ ਸੁਣਾਉਣ ਲੱਗਾ ਹਾਂ।
ਭਾਈ, ਬਿਲਕੁਲ ਹੀ ਅਲੱਗ ਪਿਕਚਰ ਹੈ, ਦੇਖ ਰਹੇ ਹੋ।
ਲੋਕਾਂ ਦੀ ਆ ਬੋਲੀ ਤੇ ਸਿੰਘਾਂ ਦਾ ਆ ਫੁੱਲ। ਹਰ ਇੱਕ ਗੱਲ
ਨੇ ਅਨੰਦਪੁਰ ਪਾਏ ਚੱਲੇ ਨੇ, ਨਿਹੰਗ ਸਿੰਘਾਂ ਫੌਜਾਂ ਨੇ ਚੱਕੇ ਨੇਜੇ ਢਾਲੇ ਨੇ, ਨਿਹੰਗ ਸਿੰਘਾਂ ਫੌਜਾਂ ਨੇ ਚੱਕੇ ਨੇਜੇ ਢਾਲੇ ਨੇ। ਗੁਰੂ ਸਾਹਿਬ ਲਈ ਲੈ ਕੇ ਆਵਣ ਪ੍ਰੇਮ ਅਬੋਲਾ ਜੀ, ਲੋਕ ਮਨਾਉਂਦੇ ਹੋਲੀ ਸਿੰਘ ਮਨਾਵਣ ਹੋਲਾ ਜੀ, ਲੋਕ ਮਨਾਉਂਦੇ ਹੋਲੀ ਸਿੰਘ ਮਨਾਵਣ ਹੋਲਾ ਜੀ। ਸਾਰੀ ਸਿੱਖ ਸੰਗਤ ਨੇ ਅਨੰਦਪੁਰ ਪਾਏ ਚੱਲੇ ਨੇ, ਨਿਹੰਗ ਸਿੰਘਾਂ ਫੌਜਾਂ ਨੇ ਚੱਕੇ ਨੇਜੇ ਢਾਲੇ ਨੇ, ਨਿਹੰਗ ਸਿੰਘਾਂ ਫੌਜਾਂ ਨੇ ਚੱਕੇ।
ਤੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਹੋ ਗਿਆ ਇੱਥੇ। ਨਿਹੰਗ ਸਿੰਘ ਦੂਰ ਦੂਰ ਤੋਂ ਆਉਂਦੇ ਨੇ ਪੰਜਾਬ ਤੋਂ। ਔਰ ਦੇਖ ਸਕਦੇ ਹੋ ਸਟੇਡੀਅਮ ਤੋਂ ਜੋ ਅਨਾਉਂਸਮੈਂਟ ਹੁੰਦੀ ਜਾ ਰਹੀ ਹੈ, ਘੋੜਸਵਾਰੀ ਹੋਣ ਵਾਲੀ ਹੈ ਥੋੜ੍ਹੀ ਦੇਰ 'ਚ। ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ, ਘੋੜਸਵਾਰੀ ਦੇਖ ਕੇ ਜਾਣਾ। ਦੇਖ ਸਕਦੇ ਹੋ ਕਿੰਨਾ ਰਸ਼ ਹੋ ਚੁੱਕਿਆ anandpursahib ਵਿੱਚ। ਤੁਸੀਂ ਯਹਾਂ ਇੱਥੇ ਆ ਸਕਦੇ ਹੋ, ਚਰਨ ਗੰਗਾ ਸਟੇਡੀਅਮ। ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਘੋੜਸਵਾਰ ਨੇ ਉਹ ਆ ਚੁੱਕੇ ਨੇ।
ਗੁਰੂ ਕੇ ਦਰ ਤੋਂ
ਦੇਖੋ ਪੂਰੇ
ਕੇਸਗੜ੍ਹ ਤਖਤ ਸਾਹਿਬ ਤੋਂ ਹੁੰਦਾ ਹੋਇਆ ਅਗੰਮਪੁਰ ਹੌਲਗੜ੍ਹ ਮਾਤਾ ਜੀਤਾ ਜੀ ਨੂੰ ਨਮਸਕਾਰ ਕਰਦਾ ਹੁੰਦਾ।
ਉਹ ਦੇਖੋ ਜਿਹੜਾ ਚਰਨ ਸਿੰਘ,
ਦੇ ਵਾਸਤੇ, ਸਤਿਕਾਰ ਵਾਸਤੇ, ਨਿਸ਼ਾਨ ਸਾਹਿਬਾਂ ਦੇ ਉਹਨਾਂ ਵਾਸਤੇ ਆਪਾਂ ਜਿਹੜੀ ਜਗ੍ਹਾ ਨੂੰ ਖਾਲੀ ਕਰ ਦਿੰਦੇ ਹਾਂ, ਕਰਨਾ ਗਰਾਊਂਡ ਘੋੜਿਆਂ ਵਾਲਾ। ਸੋ ਸਾਰੇ ਬੇਨਤੀ ਪ੍ਰਵਾਨ ਕਰੋ। ਉੱਥੇ ਹੀ ਆਪ ਜੀ ਪੰਥ ਦੇ ਵਿਦਵਾਨ ਕਥਾਵਾਚਕ ਗਿਆਨੀ ਬਲਕਾਰ ਸਿੰਘ ਜੀ ਨਿਹੰਗ ਸਿੰਘ, ਉਹ ਵੀ ਸਾਡੇ ਵਿੱਚ ਹਾਜ਼ਰ ਨੇ। ਤੇ ਆਪ ਜੀ ਨੂੰ ਜਿੱਥੇ ਉਹ ਦੇਸ਼ ਵਿਦੇਸ਼ ਦੇ ਵਿੱਚ
ਤੁਸੀਂ ਚਿੰਤਾ ਕਰਨਾ ਦੇ ਬਾਬਾ ਬਕਾਲਾ ਸਾਹਿਬ, ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਧਰਮਪੁੱਤ ਬਾਬਾ ਗੁਰੂ ਚੰਦ ਸਾਹਿਬ, ਗੁਰੂ ਦੇ ਵਿਸ਼ਵਾ ਗੁਰੂ ਦੇ ਸਿੰਘਾਂ ਆਪਣੇ ਦਲ ਪੰਥ ਵਿੱਚ ਹਾਜ਼ਰ ਹੋਣਗੇ।
ਦੇਖ ਸਕਦੇ ਹੋ ਹਾਥੀ ਆ ਚੁੱਕੇ ਨੇ। ਉਹ ਹਾਥੀ ਦੇ ਦਰਸ਼ਨ ਕਰੋ। ਹਾਥੀ ਦੇਖੋ, ਹਾਥੀ ਵੀ यहाँ पर आते हैं ਹੋਲੇ ਮੁਹੱਲੇ में।
ਇਸੇ ਤਰ੍ਹਾਂ ਬਾਬਾ ਬਿਹਾਰ ਸਿੰਘ ਸਾਹਿਬ ਜੀ, ਜਿੰਦਾ ਸ਼ਹੀਦ ਕਰਨਾ ਹਲਕਾ ਵੇਲਾ, ਬਾਬਾ ਜੀ ਬਾਬਾ ਮਾਨ ਸਿੰਘ ਜੀ, ਗੁਰੂ ਰਾਮ ਦੇ ਕਰਨਾ ਦਲ ਬੜੀਆਂ ਵਾਲੇ, ਬਾਬਾ ਜੀ ਬਾਬਾ ਗੁਰਦੇਵ ਸਿੰਘ ਜੀ ਖਿਆਰਾ, ਬਾਬਾ ਜੀ ਬਾਬਾ ਰਘਬੀਰ ਸਿੰਘ ਜੀ ਖਿਆਰਾ, ਬਾਬਾ ਜੀ ਬਾਬਾ ਛਿੰਦਾ ਸਿੰਘ ਸਾਹਿਬ ਜੀ ਕਰਨਾ ਦਲ ਪੁੱਛੀ ਰਹਿੰਦਾ।
ਹਾਥੀ ਆ ਚੁੱਕੇ हैं ਹੋਲੇ ਮਹੱਲੇ ਵਿੱਚ, ਦੇਖ ਸਕਦੇ ਹੋ ਤੁਸੀਂ। ਦੇਖੋ ਕਿੰਨੇ ਵੱਡੇ ਵੱਡੇ ਹਾਥੀ ਹੈਗੇ ਨੇ। ਇਹ ਵੇਖੋ ਕਿੰਨੇ ਵੱਡੇ ਹਾਥੀ ਹੈਗੇ ਨੇ। ਦੇਖੋ ਸਭ ਨੇ ਫੋਨ ਫੋਨ ਸਭ ਨਿਕਾਲੇ, ਸਭ ਰਿਕਾਰਡਿੰਗ ਕਰ ਰਹੇ ਨੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਸੋ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਕਰਨਾ ਦਲ ਲੁਧਿਆਣਾ, ਬਾਬਾ ਜੀ ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਗੋਪਾਲ ਸਿੰਘ ਜੀ ਮਾਲਵਾ ਤਰਨਾ ਦਲ, ਬਾਬਾ ਜੀ ਬਾਬਾ ਦੇ ਵਿੱਚ ਦਰਸ਼ਨ ਬਾਬਾ ਜੀ ਬਾਬਾ ਸੰਤਾ ਸਿੰਘ ਸਾਹਿਬ ਜੀ ਦੇ ਚਰਨਾਂ ਵਿੱਚ ਸੇਵਾ ਕਰ ਰਹੇ ਸੇਵਾ ਕੀਤੀ।
ਇੱਥੇ ਊਠ ਵੀ ਆਏ ਨੇ, ਦੇਖੋ ਊਠ ਵੀ ਆ ਚੁੱਕੇ ਨੇ। ਇਹ ਤੁਸੀਂ ਦੇਖ ਸਕਦੇ ਹੋ ਜੀਪ ਦੇ ਉੱਤੇ ਜਿਹੜੇ ਹੈਗੇ ਨੇ ਨਿਹੰਗ ਸਿੱਖ ਆ ਰਹੇ ਨੇ ਤਿਆਰ ਬਰ ਤਿਆਰ ਹੋ ਕੇ। ਔਰ ਹੁਣੇ ਘੋੜਸਵਾਰੀ ਜੋ ਹੈ ਸ਼- ਚਾਲੂ ਹੋਣ ਵਾਲੀ ਹੈ। ਊਠ ਦੇਖ ਸਕਦੇ ਹੋ, ਊਠ ਵੀ ਆਏ ਨੇ।
ਸੋ ਬਾਬਾ ਜੀ ਬਾਬਾ ਰਣਜੀਤ ਸਿੰਘ ਜੀ ਉਹ ਵੀ ਸਟੇਜ ਤੇ ਸਜੇ ਬੈਠੇ ਨੇ। ਗੁਰੂ ਕੇ ਪਿਆਰੇ
ਆ ਚੁੱਕਿਆ, ਦੇਖ ਸਕਦੇ ਹੋ ਨਗਰ ਕੀਰਤਨ ਆ ਗਿਆ। ਇਹ ਵੇਖੋ।
ਇਹ ਵੀ ਹਾਲਤ ਹੈ ਗੁਰੂ ਦੇ ਨਿਸ਼ਾਨਾਂ ਦੇ ਨਾਲ, ਗੁਰੂ ਦੇ ਨਿਸ਼ਾਨਾਂ ਦੇ ਨਾਲ ਆਪ ਜੀ ਦੇਖ ਰਹੇ ਹੋ ਪੂਰਾ ਕਰੋ ਸਵਾਰ ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ ਜਿਹੜਾ ਸਟੇਡੀਅਮ ਦੇ ਵਿੱਚ ਪਹੁੰਚ ਚੁੱਕਿਆ ਹੈ। ਗੱਡੀ ਤੇ ਸਵਾਰ ਨੇ ਬਹੁਤ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਸ਼੍ਰੋਮਣੀ ਕਮੇਟੀ ਦੇ ਸ਼੍ਰੋਮਣੀ ਸਿੰਘ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਮੈਂ ਬੇਨਤੀ ਕਰਾਂ ਸੇਵਾਦਾਰਾਂ ਨੂੰ ਗੱਡੀ ਦਾ ਰਾਹ ਦੇਖੋ ਕਿੱਥੇ ਹੈ। ਬਾਬਾ ਜੀ ਨੂੰ ਸਟੇਜ ਦੇ ਉੱਪਰ ਲੈ ਕੇ ਆਉਣਾ ਹੈ। ਮੈਂ ਬਾਬਾ ਲਾਡੀ ਜੀ ਨੂੰ ਬੇਨਤੀ ਕਰੂੰਗਾ, ਬਾਬਾ ਮਨੋਜ ਸਿੰਘ ਜੀ ਲਾਡੀ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅੱਗੇ ਜਾ ਕੇ ਗੱਡੀ ਦਾ ਰਸਤਾ ਦੇਖਣਾ ਕਿੱਥੇ ਹੈ। ਬਾਬਾ ਜੀ ਆਪਣਾ ਆਪਣਾ ਸਨਮਾਨ ਕਰਦੀ ਦੀ ਥਾਂ ਕਰਨੀ ਜੀ ਗਿਆਨੀ ਤਰਸੇਮ ਸਿੰਘ ਜੀ ਮੋਰਾ ਵਾਲੀ ਬਹੁਤ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਸ਼੍ਰੋਮਣੀ ਕੋਲੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਉਹਨਾਂ ਦੀ ਆਮਦ ਤੇ ਇੱਕ ਨਗਾਰਾ ਲਾਈਏ। ਮੈਂ ਬੇਨਤੀ ਕਰਾਂਗਾ ਬਾਬਾ ਸਵਰਨਜੀਤ ਸਿੰਘ ਆਵੇ, ਪੂਰੇ ਪਹੁੰਚ ਕੇ ਨਗਾਰਾ ਲਾਉਣਾ ਜੀ।
ਗੰਗੇ ਗੋਰ ਜਾਵੇ ਨਿਹਾਲ ਜਾਵੇ।
ਸਤਿ ਸ੍ਰੀ ਅਕਾਲ।
ਗੁਰੂ ਦੇ ਨਗਾਰੇ ਭਾਈ ਜਗਤਾਰ ਸਿੰਘ ਜੀ ਉਹਨਾਂ ਬਾਬੇ ਹਜ਼ੂਰੀ ਕੀਰਤਨ ਦੇ ਰਾਹ ਨਾਲ ਹੀ ਹਾਜ਼ਰ ਨੇ ਜਥੇ ਸਮੇਤ। ਸੋ ਉਹ ਵਿਸ਼ਾਲ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤਾ। ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਉਹ ਵੀ ਘੋੜੇ ਤੇ ਸਵਾਰ ਨੇ। ਸੋ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਕਰਨ ਵਾਲੇ ਉਹ ਵੀ ਘੋੜੇ ਤੇ ਸਵਾਰ ਨੇ। ਸੋ ਬਾਬਾ
ਘੋੜਸਵਾਰੀਆਂ ਹੋਣ ਵਾਲੀਆਂ ਚਾਲੂ ਹੈ। ਦੇਖੋ ਦੋ ਦੋ ਘੋੜਸਵਾਰ ਆਉਂਦੇ ਨੇ ਇੱਕ ਸਾਥ, ਸਾਰੀ ਤਿਆਰੀ ਹੋ ਚੁੱਕੀ ਹੈ।
ਸਿੰਘ ਜੀ ਜੱਸੀ ਯੂਐਸਏ ਤੋਂ ਜਿਹੜੇ
ਆ ਦੇਖੋ ਘੋੜੇ ਜਿਹੜੇ ਹੈਗੇ ਨੇ ਉਹ ਆਣੇ ਚਾਲੂ ਹੋ ਗਏ ਨੇ। ਹੁਣ ਵੇਖਣਾ ਹੁਣ ਘੋੜਸਵਾਰੀਆਂ ਜਿਹੜੀਆਂ ਹੋਣੀਆਂ ਚਾਲੂ ਹੋ ਜਾਣਗੀਆਂ। ਦੇਖ ਸਕਦੇ ਹੋ ਤੁਸੀਂ,
ਮੈਂ ਦੇਖੇ ਸਰਕਾਰ ਢਾਡੀ ਜਥਾ ਗਿਆਨੀ ਜੀ ਗਿਆਨੀ ਤਰਸੇਮ ਸਿੰਘ ਜੀ
ਆ ਤੁਸੀਂ ਦੇਖ ਸਕਦੇ ਹੋ ਘੋੜੇ ਜਿਹੜੇ ਨੇ ਤਿਆਰ ਬਰ ਤਿਆਰ ਨੇ। ਹੁਣ ਥੋੜੀ ਦੇਰ ਚ ਘੋੜਸਵਾਰੀ ਜਿਹੜੀ ਹੈ ਸਟਾਰਟ ਹੋ ਜਾਏਗੀ। ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸੋ ਨਿਸ਼ਾਨਚੀ ਸਿੰਘਾਂ ਨੂੰ ਬੇਨਤੀ ਹੈ ਜਗ੍ਹਾ ਦਿਓ, ਨਿਸ਼ਾਨਚੀ ਸਿੰਘਾਂ ਨੂੰ ਜਗ੍ਹਾ ਦੇਣ ਦੀ ਕਿਰਪਾਲਤਾ ਕਰੋ ਵਾਹਿਗੁਰੂ ਜੀ।
ਦੇਖ ਸਕਦੇ ਹੋ ਤਿਆਰ ਬਰ ਤਿਆਰ ਸਿੱਖ ਨਿਹੰਗ ਸਿੰਘ ਜਿਹੜੇ ਆ ਚੁੱਕੇ ਨੇ।
ਹੋਲਾ ਖੇਡਦਾ ਹੋਲਾ ਖੇਡਦਾ ਨਿਹੰਗ ਸਿੰਘਾਂ ਦਾ ਹੋਲਾ ਖੇਡਦਾ ਚਾਰ ਲਾਲ ਸਿੰਘ ਪੰਜ ਪਿਆਰੇ, ਲਾਲ ਸਿੰਘ ਪੰਜ ਪਿਆਰੇ, ਝੂਠ ਨਿਸ਼ਾਨ ਸਾਹਿਬ ਵੱਜਦੇ ਨਗਾਰੇ, ਨਿਸ਼ਾਨ ਸਾਹਿਬ ਵੱਜਦੇ ਨਗਾਰੇ। ਦੂਜਾ ਪਿੰਡ ਲੁਧਿਆਣਾ। ਸੋ ਸਮੁੱਚੇ ਨਿਹੰਗ ਸਿੰਘ ਬਲਾ ਪੰਥਾਂ ਦੇ ਜਥੇਦਾਰ ਸਾਹਿਬਾਨ ਹਾਜ਼ਰ ਨੇ।
ਦੇਖ ਸਕਦੇ ਹੋ ਹੋਲਾ ਮਹੱਲਾ ਖੇਡਿਆ ਜਾ ਰਿਹਾ।
ਸੋ ਇਸੇ ਤਰ੍ਹਾਂ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਕੋਟਕਪੂਰਾ ਤੋਂ ਵੀ ਹਾਜ਼ਰ ਨੇ।
ਇਸ ਤਰੀਕੇ ਦੇ ਨਾਲ ਨਿਹੰਗ ਸਿੰਘ ਜਿਹੜੇ ਹੈਗੇ ਨੇ ਇੱਥੇ ਆਉਂਦੇ ਨੇ, ਚਰਨ ਸਟੇਡੀਅਮ ਵਿੱਚ।
ਮਹੱਲਾ
anandpursahib ਜੀ ਦੀ ਪਾਵਨ
ਹੋਵੇ ਛਿਆਨਵੇਂ ਕਰੋੜ ਖਾਲਸਾ।
ਬਾਬਾ ਜੀ ਬਾਬਾ ਸੁੱਖਾ ਸਿੰਘ ਜੀ ਖਿਆਲੇ ਵਾਲੇ, ਬਾਬਾ ਜੀ ਬਾਬਾ ਤਰਲੋਕ ਸਿੰਘ ਜੀ ਖਿਆਲਾ, ਉਹਨਾਂ ਦੇ ਵਿੱਚ ਜੀ ਬਾਬਾ ਜੀ ਬਾਬਾ ਹਾਂਜੀ ਖਾਲਸਾ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਖਾਲਸਾ ਕਰਦੇ ਨੇ। ਗੁਰੂ ਦੀਆਂ ਮਿਹਰਾਂ ਵਰਤ ਰਹੀਆਂ ਨੇ। ਫੋਟੋ ਚੱਲੇ ਮਹੱਲੇ ਸਜਾਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨਿਹੰਗ ਸਿੰਘਾਂ ਦਾ ਜਿਹਦੀ ਜ਼ਿੰਦਗੀਆਂ ਦਾ ਵੱਖਰਾ ਜਲਾਲ, ਉਹ ਮੇਰਾ ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ।
ਘੁੜਸਵਾਰ ਘੋੜੀ ਵਜਾਉਂਦੇ ਹੋਏ ਆ ਰਹੇ ਨੇ, ਦੇਖ ਸਕਦੇ ਹੋ।
ਬਹੁਤ ਬਹੁਤ ਵਧਾਈ। ਤੇ ਨਾਲ ਹੀ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਤੇ ਜਿਵੇਂ ਪਿਛਲੀਆਂ ਸਰਕਾਰਾਂ ਨੇ ਜਿਹੜਾ ਇਹ ਸਟੇਡੀਅਮ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਕ ਪਾਸੇ ਬਣਾਇਆ, ਤੇ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨੂੰ ਵੀ ਚਾਹੀਦਾ, ਉਹਨਾਂ ਦੀ ਰਿਪੋਰਟ ਵੀ ਹੁੰਦੀ ਹੋਣੀ ਹੈ ਕੋਈ ਸੀਆਈਡੀ ਦੀ, ਕੋਈ ਸਾਰੇ ਜਿੰਨੇ ਵੀ ਇਹ ਪ੍ਰਸ਼ਾਸਨ ਨੂੰ ਵੀ ਇੱਥੋਂ ਦੀ ਅਪੀਲ ਹੈ ਕਿ ਸਾਹਮਣੇ ਜਿਹੜਾ ਪਾਸਾ ਹੈ ਉਧਰ ਵੀ ਇਹਨੂੰ ਹੋਰ ਜਿਹੜਾ ਖੁੱਲ੍ਹਾ ਕੀਤਾ ਜਾਣਾ ਚਾਹੀਦਾ। ਹੁਣ ਇੱਥੇ ਕੋਲ ਥੁੱਕਣ ਨੂੰ ਵੀ ਜਗ੍ਹਾ ਨਹੀਂ, ਘੋੜੇ ਭਜਾਉਣੇ ਸਾਨੂੰ ਬਹੁਤ ਔਖੇ ਹੁੰਦੇ ਨੇ। ਨਾਲ ਹੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਤੇ ਆਇਆ ਦਾ ਇਹ ਸਟੇਜ ਹੈ ਜਿਹੜੇ ਉਹ ਸਤਿਕਾਰਯੋਗ ਨੇ। ਕਦੇ ਵੀ ਆਪਾਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣੀ, ਸਾਰਿਆਂ ਦਾ ਸਤਿਕਾਰ ਕਰੀਏ। ਕਈ ਵਾਰੀ ਜਥੇਬੰਦੀ।
ਤਿੰਨ ਸੌ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਬਾਬਾ ਹੀਰਾ ਸਿੰਘ ਦੋਨੋਂ ਚਾਦਰ ਘੋੜਿਆਂ ਦੀ ਦੌੜ ਮੁਕੱਸਰ ਕਰਾ। ਉਹਨਾਂ ਦੇ ਬਾਬਾ ਬਕਾਲਾ ਸਾਹਿਬ ਭਾਈ ਸ਼ਾਨ ਸਿੰਘ, ਭਾਈ ਬੰਤਾ ਸਿੰਘ ਬਾਬਾ ਜੀ ਬਾਬਾ ਬਲਕਾਰ ਸਿੰਘ ਸਾਹਿਬ ਜੀ, ਉਹਨਾਂ ਦੀ ਘੋੜਸਵਾਰ ਫੌਜ ਵੱਲੋਂ ਵੀ ਚਾਰ ਚਾਰ ਛੇ ਛੇ ਰੁਪਏ ਦੇ ਘੋੜਿਆਂ ਦੀ ਇਕੱਠੀ ਨੇ।
ਬਾਰਾਂ ਮੈਂ ਬੇਨਤੀ ਕਰਦਾ ਸਾਡੇ ਨਾਲ ਤੁਹਾਡੇ।
ਘੋੜਿਆਂ ਦੇ ਉੱਪਰ ਜਿਹੜੇ ਚਾਰ ਘੋੜਿਆਂ ਦੇ ਖੜੇ ਹੋ ਕੇ ਲੰਮੇ ਪੈ ਕੇ ਜੰਗ ਨੂੰ ਕਰੋ।
ਬਾਬਾ ਜੀ ਧੰਨ ਗੁਰੂ ਗੋਬਿੰਦ ਸਿੰਘ ਨੇ ਵਚਨ ਕੀਤਾ ਸੀ ਕਿ ਜਦੋਂ ਚੜ੍ਹਦੇ ਕੋਲ ਖਾਲਸਾ ਸਰਬੱਤ ਸੁੱਟ ਕੇ ਭਾਸ਼ਾ ਚੜੇਗਾ ਤੇ ਗੁਰੂ ਕੇ ਖਾਲਸੇ ਦੇ ਨਾਲ ਬੁੱਢੇ ਬਾਬੇ ਨਾਲ ਨਹੀਂ ਛਿੜਕਿਆ। ਬਾਜਾ ਵਾਲੇ ਨੇ ਗੋਬਿੰਦ ਸਿੰਘ ਜੀ ਵਾਹ ਵਾਹ, ਗੋਬਿੰਦ ਸਿੰਘ ਜੀ ਵਾਹ ਵਾਹ, ਗੋਬਿੰਦ ਸਿੰਘ ਜੀ ਵਾਹ ਵਾਹ।
ਆ ਜੋੜੀਆਂ ਆ ਗਿਆ ਪਿੱਛੇ ਜੋ ਪਿੱਛੇ ਜਾ ਪਿੱਛੇ ਜੋੜੀਆਂ।
ਕ੍ਰਾਂਤੀ ਤੇਰੇ ਆਪ ਘੋੜਿਆਂ ਦੇ ਉੱਤੇ ਰੱਖ ਕੇ ਫੜ ਕੇ ਲੰਮੇ ਪੰਜਾਬ ਦਾ ਸਿੰਘ ਨਿਸ਼ਾਨਾ ਵੇ ਖਾਲਸਾ ਜੀ ਤੁਰੰਗ ਕੌਣ ਦਾ ਰੂਪ ਹੋ ਗਏ ਬਾਬਾ ਮੇਜਰ ਸਿੰਘ ਜੀ। ਆਪ ਸਾਡੀ ਗੁਰੂ ਕੀ ਕਿਰਪਾ ਹੈ, ਗੁਰੂ ਕੇ ਪਿਆਰੇ ਚੂਪੀ ਤੋਂ ਹਰਭਜਨ ਸਿੰਘ ਜੀ, ਉਹ ਵੀ ਬਾਬਾ ਜੀ ਬਾਬਾ ਹਰਨਾਮ ਸਿੰਘ ਜੀ ਸਿੰਘ ਆਏ ਹੋਏ ਨੇ। ਹਾਜ਼ਰੀਆਂ ਭਰੀਆਂ ਜਾ ਰਹੀਆਂ। ਬਾਬਾ ਜੋਗਾ ਸਿੰਘ ਸਾਹਿਬ, ਬਾਬਾ ਬਕਾਲਾ ਸਾਹਿਬ। ਆਹ ਵੇਖੋ, ਸਭ ਘੋੜਿਆਂ ਦੇ ਉੱਤੇ ਸਵਾਰ ਪਾਸੇ ਹੋ ਜਾਓ, ਉਹ ਜੰਗੀ ਕਰਤੱਵ ਬੋਲੋ, ਜਵਾਬ ਥੋੜਾ ਭੱਜ ਕੇ ਮੇਰੇ ਵਾਲਿਆਂ ਨੂੰ ਲੱਗੇ ਸੀ, ਬੜਾ ਸੋਹਣਾ ਜਿਹਾ ਕਰਤੱਵ ਬੋਲ ਕੇ ਜਾਂਦੇ ਆਪ ਜੀ ਕਹਿਣ ਲੱਗੇ ਸੀ, ਉਹ ਕਿਰਪਾ ਕਰੋ, ਸੇਵਾ ਸਿਮਰਨ ਸੇਵਕ ਝੋਲੀ ਪਾਉਂਦਾ ਏ। ਅੱਛਾ ਕਲਗੀਆਂ ਵਾਲੇ ਦੇ ਦੀਦਾਰ ਪਾਉਂਦਾ ਚਲੋ ਤਰ ਜਾਂਦੀਆਂ ਨੇ। ਖਾਲਸਾ ਜੀ ਗੱਜ ਕੇ ਗੁੱਸੇ ਕੋ ਚਾਰ ਚਾਰ ਛੇ ਛੇ ਘੋੜੇ ਕੁੱਟੇ ਜਾਂਦੇ ਆ। ਇਹ ਪ੍ਰਤਾਪ ਆ ਖਾਲਸਾ ਜੀ।
ਪੈ ਕੇ ਵੈਸੇ ਨਹੀਂ ਕੋਈ ਤੁਹਾਨੂੰ ਵਿਖਾ ਰਿਹਾ।
ਬਾਬਾ ਜੀ ਬਾਬਾ ਉਤਾਰ ਸਿੰਘ ਸਾਹਿਬ ਜੀ ਦਾ ਬਾਬਾ ਜੀ ਚਾਰ ਪਾਸੇ ਮੇਰੇ ਪਾਸੇ ਭੱਜ ਰਹੇ ਨੇ, ਚਾਰ ਪਾਸੇ ਮੇਰੇ ਪਾਸੇ ਭੱਜ ਰਹੇ ਨੇ। ਉਧਰਲੇ ਪਾਸੇ ਭਾਈ ਨਿਸ਼ਾਨ ਸਿੰਘ ਦੇ ਭਾਈ ਮੱਤਾ ਸਿੰਘ।
ਆ ਜੋੜੀਆਂ ਆ ਗਈਆਂ ਸ਼ੇਰ ਘੋੜਿਆਂ ਦੀਆਂ।
ਸ੍ਰੀ ਅਕਾਲ।
ਸਿੰਘ ਪਿੱਛੇ ਨਹੀਂ ਗੁਰਦੁਆਰੇ ਨੇ ਦੌੜਾਂ ਜਿਹੜੀਆਂ ਨੇ ਉਹ ਪੂਰੀਆਂ ਕਰ ਲਈਆਂ ਨੇ ਤੇ ਅਹ, ਬੇਸ਼ੱਕ ਹੁਣ ਘੋੜਸਵਾਰ ਘੋੜਸਵਾਰ ਜਿਹੜੇ ਫੌਜਾਂ ਕਿਉਂਕਿ ਬਹੁਤ ਦੌੜਾਂ ਲੱਗ ਚੁੱਕੀਆਂ ਜਿਹੜੇ ਆ ਅਹ, ਗੱਤਕੇ ਦੇ ਜੌਹਰ ਜਿਹੜੀ ਫੌਜ ਹੈ ਉਹ ਦਿਖਾਊ ਗੁਰੂ ਦੀ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਗੱਤਕੇ ਦੇ ਜੌਹਰ ਦਿਖਾਉਣਗੇ।
ये तो घुसाता ही घुसाता भाई।
ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸਾਡੇ ਜਿੰਨੇ ਵੀ ਇੱਥੋਂ ਦੇ ਅਹ, ਪੁਲਿਸ ਅਫਸਰ ਸਾਹਿਬਾਨ ਨੇ ਸਿਵਲ ਪ੍ਰਸ਼ਾਸਨ ਜਿੰਨੇ ਵੀ ਪੱਤਰਕਾਰ ਸਾਹਿਬਾਨ ਉਹਨਾਂ ਦੇ ਮੁਖੀ ਸਾਹਿਬਾਨਾਂ ਵੱਲੋਂ ਤੇ ਨਾਲ ਹੀ ਘੋੜਸਵਾਰ ਫੌਜਾਂ ਵੱਲੋਂ ਨਿਸ਼ਾਨਚੀ ਰਾਜੀ ਸਿੰਘਾਂ ਵੱਲੋਂ ਸਾਰੇ ਕਲਾ ਪੰਥਾਂ ਵੱਲੋਂ ਬਹੁਤ ਚੜ੍ਹਦੀ ਕਲਾ ਦੇ ਨਾਲ ਦਿਖਾਈਏ ਕਿ ਹੁਣ ਖਾਲਸੇ ਦਾ ਜਿਹੜਾ ਜਨਮ ਦਿਹਾੜਾ 1699 ਦੀ ਵਿਸਾਖੀ।
ਇੱਕ ਬਲਬੀਰ ਬਲਬੀਰ ਝੁੰਡਾ ਦੇ ਝੁੰਡ।